ਸਤਿ ਸ਼੍ਰੀ ਅਕਾਲ ਜੀ। ਲੇਖਾ ਜੋਖਾ ਪ੍ਰੋਗਰਾਮ ਅਸੀਂ ਫੇਰ ਅੱਜ ਲੈ ਕੇ ਆਏ ਹਾਂ। ਮੈਂ ਜਾਣੀ ਕਿ ਪਰਮਿੰਦਰ ਸਿੰਘ ਜੱਟਪੁਰੀ, ਮੇਰੇ ਨਾਲ ਨੇ
ਦਵਿੰਦਰਜੀਤ ਸਿੰਘ ਦਰਸ਼ੀ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦਰਸ਼ੀ ਭਾਜੀ, ਆਪਾਂ ਲੇਖਾ ਜੋਖਾ ਪੰਜਾਬ ਦੇ ਮੌਜੂਦਾ ਜਿਹੜੇ ਹਾਲਾਤ ਆ ਉਹਨਾਂ ਤੇ ਕਰਨਾ, ਕਿਉਂਕਿ ਪੰਜਾਬ ਸਰਕਾਰ ਨੇ ਵੱਡੇ ਵੱਡੇ ਸਟੈਪ ਚੱਕੇ ਨੇ।
ਜੀ।
ਇੱਕ ਤਾਂ ਮਾਈਨਿੰਗ ਜਿਹੜੀ ਹੈਗੀ ਆ, ਲੈਂਡ ਓਨਰ ਮਾਈਨਿੰਗ ਪਾਲਿਸੀ ਦਾ ਜਿਹੜਾ ਪੋਰਟਲ ਆ ਲਾਂਚ ਕੀਤਾ ਵਾ।
ਜੀ।
ਹੁਣ ਆਮ ਲੋਕ ਵੀ ਜਿਹੜੇ ਹੈਗੇ ਆ ਉਹ ਖੱਡਾਂ ਦੇ ਮਾਲਕ ਬਣ ਸਕਣਗੇ, ਰੇਤਿਆਂ ਦੇ, ਕ੍ਰੈਸ਼ਰਾਂ ਦੇ।
ਜੀ। ਜੀ ਜੀ।
ਵੈਸੇ ਆਮ ਆਦਮੀ ਪਾਰਟੀ ਦੀ ਇਹ ਪਾਲਿਸੀ ਲੈ ਕੇ ਵੀ ਆਮ ਆਦਮੀ ਵੀ ਹੁਣ ਜਿਹੜਾ ਹੈਗਾ, ਜਿਹੜਾ ਖੇਤ ਦਾ ਮਾਲਕ ਆ, ਪਹਿਲਾਂ ਕਿਉਂਕਿ ਮਾਫੀਆ ਤੱਕ ਸੀਮਿਤ ਹੁੰਦਾ ਸੀਗਾ ਵੀ ਲੈਂਡ ਜਿਹੜੇ ਰੇਤ ਮਾਫੀਆ ਆਉਂਦੇ ਸੀਗੇ।
ਜੀ। ਜੀ ਜੀ ਜੀ।
ਤੇ ਦੂਸਰਾ ਆਪਾਂ bbmb ਬਾਰੇ ਕਰਾਂਗੇ ਜੀ। bbmb ਦਾ ਜਿਹੜਾ ਪਾਣੀ ਦਾ ਮਸਲਾ ਹੈਗਾ, ਜਿਹੜਾ ਵਿਧਾਨ ਸਭਾ ਦਾ ਸੈਸ਼ਨ ਵੀ ਹੋਇਆ, ਪ੍ਰਤਾਪ ਸਿੰਘ ਬਾਜਵਾ ਦੀ ਉਹਦੇ ਵਿੱਚ ਉਹਨਾਂ ਨੇ ਸਪੋਰਟ ਕਰਨਾ ਕਾਂਗਰਸ ਵੱਲੋਂ, ਕਾਂਗਰਸ ਨੂੰ ਫਿਰ ਰਣਨੀਤੀ ਛੇੜ ਕੇ ਆਮ ਆਦਮੀ ਪਾਰਟੀ ਵੱਲੋਂ ਐਕਸਪੋਜ਼ ਕਰਨਾ, ਸਾਰੀ ਘਟਨਾਵਾਂ ਦਾ ਜਿਹੜਾ ਹੈਗਾ ਆਪਾਂ ਇਹ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਬਾਜੀ ਤੁਸੀਂ ਤੁਹਾਡਾ ਲੰਬਾ ਤਜਰਬਾ ਵਾ, ਜਿਹੜੀ ਰੇਤ ਮਾਫੀਆ ਦਾ ਜਿਹੜਾ ਗਵਰਨਮੈਂਟ ਲੈ ਕੇ ਆਈ ਆ LMS, ਜਿਹਨੂੰ ਕਿ ਲੈਂਡ ਓਨਰ ਜਿਹੜੀ ਹੈਗੀ ਮਾਈਨਿੰਗ ਜਿਹੜਾ ਹੈਗੀ ਪਾਲਿਸੀ ਆ, ਨਵੀਂ ਪਾਲਿਸੀ ਆ, ਤੇ ਨਾਲ ਹੈਗਾ ਕ੍ਰੈਸ਼ਰ ਦਾ, ਇਹਦੇ ਬਾਰੇ ਕੀ ਤੁਹਾਡਾ ਜਿਹੜਾ ਹੈਗਾ ਕਹਿਣਾ ਹੈਗਾ?
ਨਵੀਂ ਪਾਲਿਸੀ ਲੈ ਕੇ।
ਕਿਉਂਕਿ ਆਮ ਲੋਕਾਂ ਨੂੰ ਇਹਦੇ ਨਾਲ ਵੱਡੀ ਰਾਹਤ ਮਿਲੇਗੀ।
ਪਰਮਿੰਦਰ ਜੀ, ਮਾਈਨਿੰਗ ਦੇ ਨਾਂ ਦੇ ਆਉਣ ਨਾਲ ਹੀ ਨਾ
ਜੀ।
ਕੱਲਾ ਪੰਜਾਬ ਦੇ ਵਿੱਚ ਨਹੀਂ ਮਾਈਨਿੰਗ ਮਾਫੀਆ, ਸਾਰੇ ਦੇਸ਼ 'ਚ ਹੀ ਹੈ।
ਜੀ।
ਕਿਤੇ ਕੋਲ ਮਾਫੀਆ, ਕਿਤੇ ਰੇਤੇ ਦਾ ਮਾਫੀਆ, ਕਿਤੇ ਪੱਥਰ ਦਾ ਮਾਫੀਆ, ਕਿਤੇ ਪਾਣੀ ਦਾ ਮਾਫੀਆ।
ਜੀ। ਹਾਂ।
ਮਾਫੀਏ ਨਾਲ ਤਾਂ ਭਰਿਆ ਪਿਆ ਸਾਡਾ ਦੇਸ਼।
ਜੀ।
ਪਰ ਜਿਹੜੀ ਹੁਣ ਮੌਜੂਦਾ ਸਰਕਾਰ ਹੈ, ਭਗਵੰਤ ਮਾਨ ਸਰਕਾਰ ਨੇ ਮਾਈਨਿੰਗ ਦੇ ਵਿੱਚ ਪਾਰਦਰਸ਼ਤਾ ਲਿਆਉਣ ਲਈ ਇੱਕ ਸਟੈਪ ਚੱਕਿਆ।
ਜੀ।
ਉਹਦੇ ਲਈ ਇਹਨਾਂ ਨੇ ਇੱਕ ਪੋਰਟਲ ਬਣਾਇਆ, ਜਿਹੜਾ ਕਿ ਜਿਹੜੇ ਕਿਸਾਨ ਦੀ ਜ਼ਮੀਨ ਦਰਿਆ ਦੇ ਕਿਨਾਰਿਆਂ ਤੇ ਹੈ, ਜਿਹੜੀ ਜ਼ਮੀਨ ਦੇ ਵਿੱਚ ਰੇਤਾ ਪਿਆ ਜਾਂ ਕੋਈ ਪੱਥਰ ਪਿਆ, ਉਹਨੂੰ ਮੌਕਾ ਦਿੱਤਾ ਵੀ ਉਹ ਆਪ ਉਹਦਾ ਕਾਰੋਬਾਰ ਕਰ ਸਕਦਾ।
ਜੀ। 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 ਜੀ।
ਉਹਨੇ ਰਾਇਲਟੀ ਦੇਣੀ ਹੈ ਸਰਕਾਰ ਨੂੰ ਤੇ ਉਹ ਆਪਣਾ ਕਾਰੋਬਾਰ ਆਪ ਸ਼ੁਰੂ ਕਰ ਸਕਦਾ। ਜਿਹੜਾ ਰੌਲਾ ਪਾਇਆ ਜਾਂਦਾ ਸੀ ਵੀ ਇਹ ਤਾਂ ਸਿਰਫ ਮਾਫੀਆ ਦਾ ਹੀ ਕੰਮ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਮ ਆਦਮੀ ਲਈ, ਆਮ ਕਿਸਾਨ ਲਈ ਇਹ ਪੋਰਟਲ ਬਣਾਇਆ, ਉਹਦਾ ਤੁਸੀਂ ਇਹ ਦੇਖੋ ਹੁਣ ਉਹਦਾ ਆਮ ਕਿਸਾਨ ਕਿੰਨਾ ਕੁ ਫਾਇਦਾ ਲੈ ਸਕਦੇ।
ਹਾਂ। ਰਾਹ ਖੁੱਲੇ ਨੇ।
ਪਰ ਇਹਦਾ ਐਲਾਨ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਰਦਿਆਂ ਇਹ ਕਿਹਾ ਵੀ ਹੁਣ ਨਾ ਰੇਤ ਦਾ ਰੇਟ ਵਧੂਗਾ, ਆਮ ਲੋਕਾਂ ਨੂੰ ਇਹਦਾ ਫਾਇਦਾ ਹੋਊਗਾ, ਕਿਉਂਕਿ ਹੁਣ ਹਰ ਕਿਸਾਨ ਜਿਹਦੀ ਵੀ ਜ਼ਮੀਨ ਪੈਂਦੀ ਹੈ ਦਰਿਆ ਦੇ ਕਿਨਾਰੇ ਤੇ, ਜਿਹਦੀ ਜ਼ਮੀਨ 'ਚ ਰੇਤਾ ਪਿਆ, ਉਹ ਆਪ ਲਿਜਾ ਕੇ ਆਪਦਾ ਮੰਡੀ 'ਚ ਵੇਚ ਸਕਦਾ।
ਜੀ
ਇਹਦੇ ਨਾਲ ਮਾਫੀਏ ਦਾ ਦਬਦਬਾ ਘਟੂਗਾ।
ਘਟੂਗਾ ਜਿਵੇਂ,
ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਪਰਮਿੰਦਰ ਜੀ।
ਹਾਂ, ਕਿਉਂਕਿ ਇਹਦੇ ਵਿੱਚ ਚੁਣੌਤੀਆਂ ਵੀ ਬਹੁਤ ਨੇ ਦਰਸ਼ੀ ਭਾਜੀ, ਚੁਣੌਤੀਆਂ ਵੀ ਬਹੁਤ ਬਹੁਤ ਨੇ।
ਇਹਦਾ ਆਉਣ ਵਾਲਾ ਸਮਾਂ ਹੀ ਦੱਸੂਗਾ।
ਭਾਵੇਂ ਕਿ ਸਰਕਾਰ ਨੇ ਵੱਡਾ ਸਟੈਪ ਚੱਕਿਆ, ਕਿਉਂਕਿ ਚੁਣੌਤੀਆਂ ਦਰਸ਼ੀ ਭਾਜੀ ਦੇਖੋ, NOC ਦਾ ਮੇਨ ਮਸਲਾ ਹੈਗਾ, ਐਨਵਾਇਰਮੈਂਟ ਕਲੀਅਰੈਂਸ ਆਮ ਕਿਸਾਨ ਕਿੱਥੋਂ ਲਿਆ ਸਕਦਾ? ਪਰ ਉਹ ਹੈਗਾ ਸੈਂਟਰ ਡਿਪਾਰਟਮੈਂਟ ਦਾ ਜਿਹੜਾ ਹੈਗਾ ਚੰਡੀਗੜ੍ਹ ਵਿਭਾਗ ਆ, ਜਿੱਥੋਂ ਕਿ ਭਾਵੇਂ ਕਿ ਭਾਵੇਂ ਕਿ
ਵਿਭਾਗ, ਪਰ ਇਹਦੇ ਨਾਲ ਹੀ ਉਹਨਾਂ ਨੇ ਨਾਲ ਨਾਲ ਇਹ ਵੀ ਦੱਸਿਆ ਪਰਮਿੰਦਰ ਜੀ ਵੀ ਨੋਡਲ ਅਫਸਰ ਬਣਾਏ ਗਏ ਹੈ ਉਹ ਕਿਸਾਨ ਦੀ ਹਮਾਇਤ ਕਰਨਗੇ, ਮਦਦ ਕਰਨਗੇ, ਉਹਦੇ ਕਾਗਜ਼ ਪੱਤਰ ਭਰਨ 'ਚ ਪੂਰਾ ਉਹਦੀ ਸਾਥ ਦੇਣਗੇ।
ਜੀ, ਕਿਉਂਕਿ ਜਿਹੜੇ ਭਾਵੇਂ ਕਿ ਮਾਈਨਿੰਗ ਵਿਭਾਗ ਹੀ ਇਹੋ ਜਿਹਾ ਵਾ ਜਿਹੜਾ ਕਿ ਮੰਤਰੀਆਂ ਦੀ ਛੇਤੀ ਬਲੀ ਲੈ ਲੈਂਦਾ, ਔਰ ਪਿਛਲੇ ਦਿਨ ਤਾਂ ਅਫਸਰ ਦੀ ਵੀ ਲੈ ਲਈ, ਇੱਕ ਵੱਡੇ ਅਫਸਰ ਦੀ, ਜਿਹੜਾ ਕਿ ਪੰਜਾਬ ਕੇਡਰ ਦੇ ਸੀ।
ਜੀ ਜੀ
ਤੇ ਪਰ ਹੁਣ ਜਿਹੜਾ ਹੈਗਾ ਇਹ ਮੰਤਰੀ ਵਰਿੰਦਰ ਗੋਇਲ ਵੀ ਬੜੇ ਫੂਕ ਫੂਕ ਕੇ ਪੈਰ ਧਰ ਰਹੇ ਨੇ, ਭਾਵੇਂ ਕਿ ਆਪਣੇ ਸੀਨੀਅਰ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਇਕੱਠੇ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ, ਇਹ ਮਾਈਨਿੰਗ ਪਾਲਿਸੀ ਦਾ ਜਿਹੜਾ ਪੋਰਟਲ ਲਾਂਚ ਕੀਤਾ, ਜਿਹੜਾ ਕ੍ਰੈਸ਼ਰ ਦੀ ਤੇ CMS ਤੇ ਆਪਣਾ LMS ਜਿਹੜੀ ਹੈਗੀ ਆ ਪਾਲਿਸੀ ਆ, ਲੈਂਡ ਓਨਰ ਜਿਹੜੇ ਹੈਗੇ ਆ ਉਹ ਕਰ ਸਕਣਗੇ। ਪਰ ਇਹਦੇ ਵਿੱਚ ਚੁਣੌਤੀਆਂ ਦੀ ਆਪਾਂ ਗੱਲ ਕਰਦੇ ਸੀ ਦਰਸ਼ੀ ਭਾਜੀ, ਪਹਿਲਾਂ ਇਹ ਜਿਹੜਾ ਹੈਗਾ ਵੈਸੇ ਸਰਕਾਰ ਨੇ ਬਹੁਤ ਵਧੀਆ ਕੀਤਾ, ਕਿਉਂਕਿ ਇਹੀ ਜਿਹੜੀ ਜ਼ਮੀਨ ਆ ਉਹ ਜਿਹੜਾ ਜਿਸ ਬੰਦੇ ਨੇ ਖੱਡ ਲਈ ਹੁੰਦੀ ਸੀ, ਜਿਸ ਵਪਾਰੀ ਨੇ ਰੇਤੇ ਦੀ ਖੱਡ ਲਈ ਸੀ, ਉਹੀ ਜ਼ਮੀਨ ਲੋਕਾਂ ਦੀ ਠੇਕੇ ਤੇ ਲੈ ਕੇ ਉਹ 2 ਨੰਬਰ 'ਚ ਵੇਚਦਾ ਸੀ।
ਉਹ ਇਸ ਕਰਕੇ ਵੇਚਦਾ ਸੀ ਨਾ, ਆਮ ਕਿਸਾਨ ਨੂੰ ਸਰਕਾਰ ਅਲਾਓ ਨਹੀਂ ਸੀ ਕਰਦੀ।
ਅਲਾਉ ਨਹੀਂ ਸੀ ਕਰਦੀ, ਪਰ ਉਹ 2 ਨੰਬਰ 'ਚ ਮਿਲੀ ਭੁਗਤ ਨਾਲ ਸਰਕਾਰ ਨੂੰ ਚੂਨਾ ਲੱਗ ਜਾਂਦਾ ਸੀ।
ਉਹ ਆਪਦੇ ਉਸੇ ਲਾਇਸੈਂਸ ਤੇ ਉਹ ਜ਼ਮੀਨ ਦਾ ਰੇਤਾ ਚੱਕ ਲੈਂਦਾ ਸੀ।
ਹਾਂ ਜੀ, ਤੇ
ਕ੍ਰੈਸ਼ਰਾਂ ਵਾਲੇ ਵੀ ਇਹੀ ਕੰਮ ਕਰਦੇ ਸੀ।
ਇਹੀ ਕਰਦੇ ਸੀ। ਤੇ ਉਹਦੇ ਵਿੱਚ ਇਹ ਹੋ ਗਿਆ ਹੁਣ, ਕਿਉਂਕਿ ਸਰਕਾਰ ਨੇ ਵੈਸੇ ਵਧੀਆ ਇਹ ਦਿਮਾਗ ਦੇ ਨਾਲ ਜਿਹੜਾ ਹੈਗਾ ਗੇਮ ਖੇਡੀ ਆ ਉਹਨੇ।
ਦੇਖੋ, ਇਹਦੇ ਨਾਲ ਜਿਹੜੇ ਕਿਸਾਨ ਤਾਂ ਸਮਰੱਥ ਨੇ ਪਰਮਿੰਦਰ ਜੀ, ਉਹਨਾਂ ਨੂੰ ਤਾਂ ਫਾਇਦਾ ਹੋਊਗਾ ਪਰ ਨਾਲ ਹੀ ਸਰਕਾਰ ਨੇ ਕਿਹਾ ਜਿਹੜੇ ਸਮਰੱਥ ਨਹੀਂ ਨੇ ਆਪ ਚਲਾਉਣ ਲਈ, ਉਹ ਆਪਦਾ ਕਿਸੇ ਨਾਲ ਹਿੱਸੇਦਾਰੀ ਕਰ ਸਕਦੇ ਆ।
ਜੀ, ਹਾਂ, ਹਾਂ, ਠੇਕੇ ਤੇ ਦੇ ਸਕਦੇ ਆ।
ਇਹ ਕਿਸਾਨ ਨੂੰ ਉਹ ਸਮਝ ਲੈਣਾ ਚਾਹੀਦਾ ਵੀ ਸਰਕਾਰ ਨੇ ਇਹ ਰਿਆਇਤ ਉਹਨਾਂ ਨੂੰ ਹੋਰ ਦਿੱਤੀ ਹੈ ਵੀ ਕੋਈ ਜ਼ਰੂਰੀ ਨਹੀਂ ਤੁਸੀਂ ਆਪ ਹੀ ਕੰਮ ਕਰਨਾ, ਜੇ ਤੁਸੀਂ ਸਮਰੱਥ ਨਹੀਂ ਹੋ ਕਰਨ ਦੇ।
ਜੀ, ਹਾਂ,
ਤਾਂ ਤੁਸੀਂ ਆਪਦੇ ਨਾਲ ਹਿੱਸੇਦਾਰ ਬਣਾ ਸਕਦੇ ਹੋ, ਆਪਦੀ ਜ਼ਮੀਨ ਠੇਕੇ ਤੇ ਦੇ ਸਕਦੇ ਹੋ। ਉਹਦਾ ਤੁਹਾਨੂੰ ਜੋ ਵੀ ਤੁਸੀਂ ਰਾਇਲਟੀ ਲੈਣੀ ਹੈ, ਉਹ ਤੁਸੀਂ ਲੈਣੀ ਹੈ। ਜੀ। ਪਰ ਇਹਦੇ ਨਾਲ ਇਹ ਵੀ ਹੈ, ਸਰਕਾਰ ਨੇ 1 ਰੁਪਈਆ 70 ਪੈਸੇ ਫੁੱਟ ਰਾਇਲਟੀ ਵੀ ਲੈਣੀ ਹੈ।
ਹਾਂ, ਉਹਨਾਂ ਨੇ ਪਹਿਲਾਂ ਪੈਸੇ ਜਮ੍ਹਾਂ ਕਰਾਉਣੇ ਆ। ਇੱਕ ਜਿਹੜਾ ਕਿ ਪਹਿਲਾਂ 70 ਪੈਸੇ ਸੀ, ਜਿਹੜਾ ਪਹਿਲਾਂ 70 ਪੈਸੇ ਸੀ, ਹੁਣ ਸਿੱਧਾ ਰੁਪਈਆ ਵਧਾ ਤਾ। ਜੇ ਭਾਵੇਂ ਕਿ ਉਹ ਖੇਤਾਂ ਚੋਂ ਨਹੀਂ ਸੀ, ਜਿਹੜੀ ਉਹ ਦੂਸਰੇ ਉਹਨਾਂ ਦੀ ਸੀ, ਜਿਹੜੇ ਖੱਡਾਂ ਨੇ, ਉਹਨਾਂ ਦੇ ਵਿੱਚੋਂ ਸੀਗਾ, ਤੇ ਪਰ ਉਹਦੇ ਵਿੱਚ ਸਿੱਧਾ 1 ਰੁਪਈਆ 70 ਪੈਸੇ ਜਿਹੜਾ ਹੈਗਾ ਰਾਇਲਟੀ, ਉਹਦੇ ਨਾਲ ਰੈਵਨਿਊ ਬੜਾ ਵਧੇਗਾ, ਪੰਜਾਬ ਸਰਕਾਰ ਦਾ ਖਜ਼ਾਨਾ ਵਧੇਗਾ, ਕਿਉਂਕਿ ਖਜ਼ਾਨੇ 'ਚ ਵਧੇਗਾ, ਕਿਉਂਕਿ ਇਹ ਆਪਾਂ ਉੱਥੇ ਗੱਲ ਮੈਂ ਕਰਦਾ ਜੀ, ਦਰਸ਼ੀ ਭਾਜੀ, ਪਹਿਲਾਂ ਲੈਂਡ ਮਾਫੀਆ ਉਹਨਾਂ ਤੋਂ ਠੇਕੇ ਤੇ ਲੈ ਕੇ ਪੈਸੇ ਦਿੰਦਾ ਨਹੀਂ ਸੀ ਕਿਸਾਨ ਦੇ, ਤੇ ਔਰ 2 ਨੰਬਰ ਦੇ ਵਿੱਚ ਚੱਕਦਾ ਸੀ ਰੇਤਾ।
ਆਪਾਂ ਸੁਣਦੇ ਆ ਰਹੇ ਹਾਂ ਬੜੇ ਚਿਰ ਦੀਆਂ।
ਜੀ। 2 ਨੰਬਰ ਦੇ ਵਿੱਚ ਚੱਕਦਾ ਸੀ, ਸਰਕਾਰ ਨੂੰ ਚੂਨਾ ਲੱਗਦਾ ਸੀ। ਹੁਣ ਸਰਕਾਰ ਨੇ ਉਹੀ ਜਿਹੜਾ ਠੇਕਾ ਲੈ ਕੇ ਲੋਕਾਂ ਤੋਂ, ਜਿਹੜਾ ਮਾਫੀਆ ਜਾਂ ਮੰਨ ਲਓ ਆਪਾਂ ਉਹਨੂੰ ਮਾਫੀਆ ਕਹਾਂਗੇ ਜਿਹੜਾ 2 ਨੰਬਰ ਦਾ ਕੰਮ ਕਰ ਰਿਹਾ ਸੀ, ਜੀ, ਜੀ। ਕਿਉਂਕਿ ਵਪਾਰੀ ਨੂੰ ਤਾਂ ਅਸੀਂ ਉਹਨੂੰ ਵਪਾਰੀ ਨਹੀਂ ਕਹਿ ਸਕਦੇ। ਜੀ, ਜੀ। ਹੁਣ ਉਹਨਾਂ ਨੂੰ ਵਪਾਰੀ ਬਣਾਉਣ ਲਈ ਸਰਕਾਰ ਦੀ ਵੀ ਜੀ ਠੀਕ ਆ, ਕਿਸਾਨ ਨਾਲ ਤੁਸੀਂ ਸਮਝੌਤਾ ਕਰ ਲਓ, ਉਹਦੇ ਨਾਲ ਨਹੀਂ, ਉਹਦਾ ਤੁਸੀਂ ਦੇ ਦਿਓ।
ਕਰਨਗੇ ਉਹੀ। ਜਿਹੜੇ ਕਾਰੋਬਾਰ ਦੀ ਕਿਸੇ ਨੂੰ ਸਮਝ ਆ, ਉਹੀ ਕਰੂਗਾ।
ਠੇਕਾ ਦੇ ਦਿਓ। ਨਹੀਂ, ਉਹਨਾਂ ਕਿਸਾਨਾਂ ਨੂੰ ਸਮਝ ਆ ਜਿਨ੍ਹਾਂ ਦੀਆਂ ਜ਼ਮੀਨਾਂ ਦੇ ਵਿੱਚ ਰੇਤਾ ਪਿਆ ਵਾ ਜੀ, ਉਹਨਾਂ ਨੂੰ ਸਮਝ ਆ। ਜੀ। ਪਰ ਉਹ ਪਹਿਲਾਂ ਠੇਕੇ ਤੇ ਸੀ, ਉਹ ਦੋਨੇ ਪਾਸੇ ਜਿਹੜਾ ਹੈਗਾ, ਪਰ ਹੁਣ ਉਹ ਠੇਕੇ ਤੇ ਵੀ ਦੇਣਗੇ ਜਾਂ ਉਹਨਾਂ ਨੂੰ ਹਿੱਸਾ ਪਾਉਣਗੇ, ਤਾਂ ਉਹਦੇ ਵਿੱਚ ਕਿਉਂਕਿ ਹੁਣ ਸਰਕਾਰ ਨੂੰ ਫੀਸ ਹੋਊਗੀ, ਕਿਉਂਕਿ ਸਰਕਾਰ ਦੇ ਜਿਹੜੇ ਡੀਸੀ ਲੈਵਲ ਨੇ ਕਮੇਟੀ ਬਣੀ ਆ, ਨੋਡਲ ਅਫਸਰ, ਜਿਹੜਾ ਤੁਸੀਂ ਗੱਲ ਦੱਸ ਕੇ ਹਟੇ ਹੋ, ਵੱਖ-ਵੱਖ ਡਿਪਾਰਟਮੈਂਟਾਂ ਦੀਆਂ, ਉਹ ਉੱਥੇ ਤੈਅ ਕਰਨਗੀਆਂ ਰੇਟ ਵੀ ਇਹਦੇ ਵਿੱਚ ਇੰਨੀ ਰੇਤ ਆ, ਇਹਦਾ ਇੰਨਾ ਬਣਦਾ ਵਾ। ਤਾਂ ਫੇਰ ਜਿਹੜਾ ਹੈਗਾ ਫਾਈਲ ਚੱਲੇਗੀ, ਕਲੀਅਰੈਂਸਾਂ ਹੋਣਗੀਆਂ। ਔਰ ਇੱਕ ਦਰਸ਼ੀ ਭਾਜੀ ਹੋਰ ਇਹਨਾਂ ਨੇ IT Ropar ਦੇ ਨਾਲ ਸਮਝੌਤਾ ਕੀਤਾ, ਉਹਦੇ ਵਿੱਚ ਡਰੋਨ ਰਾਹੀਂ ਉਹ ਚੈੱਕ ਕਰੇਗੀ ਵੀ ਕਿਤੇ, ਵੈਸੇ ਤਾਂ ਸੀਸੀਟੀਵੀ ਕੈਮਰੇ ਹਰ ਸਾਈਟ ਤੇ ਲਾਤੇ ਨੇ ਮਾਈਨਿੰਗ ਡਿਪਾਰਟਮੈਂਟ ਨੇ, ਵੀ ਉਹਨਾਂ ਨੂੰ ਰਿਪੋਰਟ ਰਹਿੰਦੀ ਹੈ ਇੱਥੇ ਹੈੱਡਕੁਆਟਰ ਤੇ ਵੀ ਕਿੱਥੋਂ ਕਿੰਨੀਆਂ ਗੱਡੀਆਂ ਨਿਕਲ ਰਹੀਆਂ। ਉਹ ਉੱਪਰਲੇ ਲੈਵਲ ਤੇ ਚੈੱਕ ਕਰੇਗੀ ਵੀ ਕਿੰਨੀ ਪੱਟਾ, ਕਿਤੇ ਵੱਧ ਤਾਂ ਨਹੀਂ ਪੱਟਿਆ ਗਿਆ, ਉਹ ਵੀ ਚੈੱਕ ਕਰਨਗੇ। ਉਹਦੇ ਨਾਲ ਵੀ ਜਿਹੜਾ ਹੈਗਾ ਵੱਡਾ ਚੋਰੀ ਰੋਕੀ ਜਾਏਗੀ। ਪਰ ਹੁਣ ਦੇਖਦੇ ਹਾਂ ਇਹ ਕਿੰਨਾ ਕੁ ਸਹਾਈ ਹੁੰਦਾ। ਦੂਜੇ ਪਾਸੇ ਦਰਸ਼ੀ ਭਾਜੀ ਇੱਕ ਹੋਰ ਹੈਰਾਨੀਜਨਕ ਖੁਲਾਸਾ ਹੋਇਆ, ਭਾਵੇਂ ਕਿ ਉੱਥੇ ਜਦੋਂ ਮਾਈਨਿੰਗ ਮੰਤਰੀ ਵਰਿੰਦਰ ਕੁਮਾਰ ਗੋਇਲ ਇਹ ਸਾਰਾ ਦੱਸ ਰਹੇ ਸੀ ਤੇ ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਜਿਹੜਾ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਪਟਾਸ ਮਿਲੀ ਹੈ ਜੀ, ਜਿਹੜਾ ਕਿ ਸਾਨੂੰ ਪਟਾਸ ਮਿਲੀ ਆ, ਪਰ ਕੇਂਦਰ ਸਾਡੇ ਨਾਲ ਹਜੇ ਵੀ ਵਿਤਕਰਾ ਕਰ ਰਿਹਾ।
ਵਿਤਕਰਾ ਕਰ ਰਿਹਾ।
ਉਹਨਾਂ ਨੇ ਨੌ ਥਾਵਾਂ ਤੇ ਡਰਿਲਿੰਗ ਕੀਤੀ ਆ ਵੀ ਜਿਹੜਾ ਕਿ ਸਾਨੂੰ, ਕਿਉਂਕਿ ਪੰਜਾਬ ਨੂੰ ਉਹਦੀ ਰਾਇਲਟੀ ਮਿਲੇਗੀ, ਭਾਵੇਂ ਕਿ ਬਹੁਤ ਸਾਰੇ ਜੇ ਪੋਟਾਸ ਨਿਕਲੇਗੀ, ਕਿਉਂਕਿ 450 ਫੁੱਟ ਤੋਂ ਥੱਲੇ ਤੋਂ ਆਉਣੀ ਆ, ਉਹ ਡਰਿੱਲਾਂ ਰਾਹੀਂ ਨਿਕਲਣੀ ਆ। ਤੇ ਉਹਨਾਂ ਨੇ ਕਿਹਾ ਵੀ ਕੁਝ ਲੋਕ ਡਰੇ ਵੀ ਸੀ, ਉਹਨਾਂ ਨੂੰ ਲੋਕਾਂ ਨੂੰ ਸਮਝਾਇਆ। ਜਦੋਂ ਡਰਿਲਿੰਗ ਕਰਨ ਆਈ, ਕੇਂਦਰ ਦੀਆਂ ਟੀਮਾਂ ਆਈਆਂ, ਡਿਪਾਰਟਮੈਂਟ ਦੀਆਂ, ਜਿਓਲੋਜੀ ਡਿਪਾਰਟਮੈਂਟ ਦੀਆਂ, ਤਾਂ ਉਹ ਲੋਕਾਂ ਨੇ ਵਿਰੋਧ ਕੀਤਾ। ਵਰਿੰਦਰ ਗੋਇਲ ਜੀ ਨੇ ਦੱਸਿਆ ਵੀ ਲੋਕਾਂ ਨੂੰ ਆਏਂ ਸੀ ਵੀ ਅਸੀਂ ਉਜਾੜੇ ਜਾਵਾਂਗੇ, ਸਾਡਾ ਪੱਟਣਗੇ,
ਸਾਡੀ ਜ਼ਮੀਨ ਲੈ ਜਾਣਗੇ, ਖੋਹ ਲੈਣਗੇ।
ਪਰ ਉਹਨਾਂ ਨੇ ਫਿਰ ਕਿਹਾ, ਅਸੀਂ ਸਮਝਾਇਆ ਵੀ ਇਹ ਡਰਿਲਿੰਗ ਕਰਕੇ ਜਿਵੇਂ ਮੋਟਰ ਨਾਲ ਅਸੀਂ ਕੱਢਦੇ ਹਾਂ 25-25, ਉਹ ਜਿਹੜਾ ਹੈਗਾ ਮੀਟਰ ਤੱਕ ਜਾਂ ਹਨਾ, ਉਹ ਹੈਗਾ ਵੀ ਜਿਹੜਾ 350 ਕਿਲੋਮੀਟਰ, 350 ਮੀਟਰ ਤੋਂ ਜਾਣੀ ਹੈ, 400 ਮੀਟਰ ਤੋਂ ਹੇਠਾਂ ਤੋਂ ਕੱਢੀ ਜਾਣੀ ਹੈ ਇਹ। ਤੇ ਉਹਨਾਂ ਨੂੰ ਸਮਝਾਇਆ, ਫਿਰ ਡਰਿਲਿੰਗ ਹੋ ਗਈ ਆ। ਪਰ ਉਹ ਕਹਿੰਦੇ ਰਾਜਸਥਾਨ ਜ਼ਿਆਦਾ ਡਰਿਲਿੰਗ ਹੋਈ ਆ, ਜ਼ਿਆਦਾ।
ਤੁਸੀਂ ਇਹ ਦੇਖੋ ਵੀ ਇਹੀ ਵਿਤਕਰੇ ਵਾਲੀ ਗੱਲ ਆਪਾਂ ਕਰਦੇ ਹਾਂ। ਉਹਨਾਂ ਗੋਇਲ ਨੇ, ਮੰਤਰੀ ਨੇ ਇਹ ਵੀ ਦੱਸਿਆ ਹੈ ਵੀ ਸਾਡੇ ਤਾਂ ਸਿਰਫ ਜਦੋਂ ਅਸੀਂ ਕਹਿੰਦੇ ਹਾਂ, ਕਿਉਂਕਿ ਰਾਜਸਥਾਨ ਬਾਰਡਰ ਦੇ ਨਾਲ ਜਿਹੜਾ ਲੱਗਦਾ ਨਾ ਏਰੀਆ, ਜੀ, ਉਹਦੇ 'ਚ ਪੋਟਾਸ਼ ਮਿਲੀ।
ਜੀ ਜੀ।
ਇਹੀ ਮਿਲੀ ਹੈ ਜਿਹੜੀ ਖੋਜ ਹੋਈ ਹੈ ਵੀ ਰਾਜਸਥਾਨ 'ਚ ਵੀ ਹੈ।
ਮੁਕਤਸਰ। ਹਾਂ।
ਉੱਥੇ ਤਾਂ ਪਰਮਿੰਦਰ ਜੀ 158 ਥਾਵਾਂ ਤੇ ਡਰਿਲਿੰਗ ਹੋਈ ਹੈ।
ਜੀ।
ਸੈਂਟਰ ਨੇ ਇੰਨਾ, ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਹੈ, ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ। ਇੱਥੇ ਸਿਰਫ ਨੌ, ਉੱਥੇ 158, ਥਾਵਾਂ ਤੇ ਡਰਿਲਿੰਗ ਕੀਤੀ ਗਈ ਹੈ ਵੀ ਇੱਧਰ ਜ਼ਿਆਦਾ ਲੱਭ ਲਓ, ਇੱਧਰ ਨਹੀਂ, ਚੁੱਪ ਕਰ ਦਿਓ।
ਜੀ, ਜੀ,
ਪਰ ਜਦੋਂ ਹੁਣ ਆਪਣੀ ਪੰਜਾਬ ਸਰਕਾਰ ਨੇ ਦੱਸਤਾ ਸੈਂਟਰ ਨੂੰ, ਉਹਦੀ ਖੋਜ ਵੀ ਹੋ ਗਈ
ਜੀ,
ਡਰਿਲਿੰਗ ਵੀ ਹੋ ਗਈ, ਪਰ ਹਾਲੇ ਤੱਕ ਉਹਨਾਂ ਨੂੰ ਗਿਲਾ ਸੀਗਾ ਆਪਣੇ ਮੰਤਰੀ ਸਾਹਿਬਾਨ ਨੂੰ ਵੀ ਸੈਂਟਰ ਸਰਕਾਰ ਪੂਰੀ ਗੰਭੀਰਤਾ ਨਾਲ ਸਾਡਾ ਮਸਲਾ ਲੈ ਹੀ ਨਹੀਂ ਰਹੀ।
ਅਸੀਂ ਟਾਈਮ ਵੀ ਲਿਆ ਹੋਇਆ।
ਕਿਉਂਕਿ ਜੇ ਹੋ ਜਾਂਦਾ ਹੈ, ਉਹਨਾਂ ਦਾ ਇਹ ਕਹਿਣਾ ਸੀਗਾ ਵੀ ਜਿਹੜੀ ਉੱਥੋਂ ਮਿਲਣੀ ਹੈ ਪੋਟਾਸ਼, 100% ਜਿਹੜੀ ਭਾਰਤ ਵਰਤੋਂ ਕਰਦਾ ਪੋਟਾਸ਼ ਬਾਹਰੋਂ ਮੰਗਾਉਂਦਾ ਹੈ।
ਹਾਂ, ਜੀ ਜੀ, ਬਾਹਰੋਂ ਮੰਗਾਉਂਦਾ।
ਉਹ ਤੁਹਾਨੂੰ ਕਿੰਨੇ ਸੌ ਕਰੋੜ ਦਾ ਫਾਇਦਾ ਹੋਣਾ ਦੇਸ਼ ਨੂੰ।
ਦੇਸ਼ ਨੂੰ ਫਾਇਦਾ ਹੋਣਾ ਜੀ।
ਜਿਹੜਾ ਆਪਾਂ ਆਪਦਾ ਪੈਸਾ ਬਾਹਰ ਭੇਜ ਰਹੇ ਹਾਂ, ਉਹ ਤੁਹਾਡੇ ਦੇਸ਼ 'ਚ ਲੱਗੂਗਾ।
ਹਾਂ।
ਤੁਹਾਡੇ ਦੇਸ਼ ਨੂੰ ਕਿੰਨਾ ਉਹਦਾ ਫਾਇਦਾ ਹੋਊਗਾ, ਪਰ ਉਹਨੂੰ ਗੰਭੀਰਤਾ ਨਾਲ ਕੇਂਦਰ ਸਰਕਾਰ ਨਹੀਂ ਲੈ ਰਹੀ।
ਨਹੀਂ ਲੈ ਰਹੀ। ਤੇ ਨਾਲੇ ਕੁਝ ਇਹ ਵੀ ਆਪਾਂ ਸਪਸ਼ਟ ਕਰ ਦਈਏ ਦਰਸ਼ੀ ਭਾਜੀ, ਇੱਕ ਮੀਡੀਆ ਦੇ ਹਿੱਸੇ ਵੱਲੋਂ ਇਹ ਪ੍ਰਚਾਰਿਆ ਗਿਆ ਸੀ ਵੀ ਇਹਦੇ ਨਾਲ ਪੰਜਾਬ ਨੂੰ ਸਿੱਧੇ ਤੌਰ ਤੇ ਫਾਇਦਾ ਹੋਏਗਾ, ਪਰ ਵੀ ਪੰਜਾਬ ਦਾ ਜਿਹੜਾ ਹੈਗਾ ਮਾਲੋ ਮਾਲ ਹੋ ਜਾਏਗਾ, ਪੰਜਾਬ ਜਿਹੜਾ ਹਜ਼ਾਰਾਂ ਕਰੋੜ ਰੁਪਈਆ ਕਰਜ਼ਾ ਚੜ੍ਹਿਆ ਉਹ ਵੀ ਲਹਿ ਜਾਏਗਾ। ਪਰ ਇੱਥੇ ਜ਼ਰੂਰੀ ਸਪਸ਼ਟ ਕਰਨਾ ਹੋਵੇਗਾ ਕਿ ਉਹਨਾਂ ਸਾਡੇ ਸਾਥੀਆਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਲੈਣੀ ਚਾਹੀਦੀ ਸੀ, ਕਿਉਂਕਿ 10 ਮੀਟਰ ਤੱਕ ਜਿਹੜਾ ਹੈਗਾ ਸਟੇਟ ਦਾ ਹਿੱਸਾ ਹੁੰਦਾ ਵਾ, 10 ਮੀਟਰ ਤੱਕ। ਜਦੋਂ 10 ਮੀਟਰ ਤੋਂ ਥੱਲੇ ਜਾਵੇ ਤਾਂ ਉਹ ਆਟੋਮੈਟਿਕਲੀ ਕੇਂਦਰ ਗਵਰਨਮੈਂਟ ਦੇ ਅੰਡਰ ਜਿਹੜੇ ਹੈਗੇ ਆ, ਉਹਨਾਂ ਦੇ ਜਿਓਲੋਜੀ ਡਿਪਾਰਟਮੈਂਟ ਦੇ ਅੰਦਰ ਆ ਜਾਂਦਾ, ਕੇਂਦਰੀ ਜਿਹੜੀ ਕੇਂਦਰ ਦਾ ਡਿਪਾਰਟਮੈਂਟ ਆ, ਉਹਦੇ ਤੇ ਚਾਹੇ ਕੋਲ ਮਾਈਨ ਹੋਵੇ, ਜਿਵੇਂ ਕੋਲ ਮਾਈਨ ਆ, ਉਹਨਾਂ ਨੂੰ ਰਾਇਲਟੀ ਮਿਲਦੀ ਆ ਉੱਥੋਂ ਵਾਲੇ ਲੋਕਾਂ ਨੂੰ। ਠੀਕ ਹੈ ਜੀ, ਜਿੱਥੇ ਜਿਹੜੇ ਜਿਹੜੇ ਚੀਜ਼ ਜਿੱਥੋਂ ਨਿਕਲਦੀ ਆ, ਪੱਥਰ ਜੀ, ਉਹਨਾਂ ਨੂੰ ਰਾਇਲਟੀ, ਸਟੇਟ ਨੂੰ ਸਾਨੂੰ ਰਾਇਲਟੀ ਜ਼ਰੂਰ ਮਿਲੇਗੀ, ਕਿਉਂਕਿ 350-400 ਕਿਲੋਮੀਟਰ, 350-400 ਮੀਟਰ ਤੋਂ ਜਿਹੜਾ
ਰਾਇਲਟੀ ਤਾਂ ਦਿੱਤੀ ਜਾਂਦੀ ਹੈ। 350-400 ਫੁੱਟ ਤੇ।
350-400 ਫੁੱਟ ਤੋਂ ਜਿਹੜਾ ਹੈਗਾ ਉਹ ਕੱਢਣਾ ਵਾ, ਤੇ ਉਹਦੇ ਵਿੱਚ ਸਟੇਟ ਨੂੰ ਰਾਇਲਟੀ ਆ, ਚਲੋ ਫਾਇਦਾ ਹੋਏਗਾ, ਤੇ ਪਰ ਇੰਨਾ ਵੀ ਨਹੀਂ ਹੋਏਗਾ ਜਿੰਨਾ ਉਹ ਕੱਲ੍ਹ ਮੀਡੀਆ ਦਾ ਇੱਕ ਹਿੱਸਾ ਜਿਹੜਾ ਪ੍ਰਚਾਰ ਕੇ ਦੱਸ ਰਿਹਾ ਸੀ ਵੀ ਇੰਨੀ ਅਸੀਂ ਤਾਂ ਮਾਲੋ ਮਾਲ ਮੁੜ ਸੋਨੇ ਦੀ ਚਿੜੀ ਬਣ ਜਾਵਾਂਗੇ। ਪਰ ਫਿਰ ਵੀ ਸਾਨੂੰ ਜਿਹੜੀ ਹੈਗੀ ਆ ਕੇਂਦਰੀ ਫੰਡਾਂ ਦੀ ਬਹੁਤ ਜ਼ਿਆਦਾ ਲੋੜ ਆ ਪੰਜਾਬ ਨੂੰ। ਭਾਜੀ, ਆਪਾਂ ਨਾਲ ਹੀ ਹੁਣ ਚੱਲਦੇ ਹਾਂ bbmb, ਆਪਾਂ ਕੇਂਦਰ ਦਾ ਜਿਹੜਾ ਹੁਣ ਹੋਇਆ ਵਾ, bbmb ਦੇ ਸਪੈਸ਼ਲ ਸੈਸ਼ਨ ਸੱਦਿਆ ਗਿਆ ਪਾਣੀ ਤੇ, ਪਰ ਉਹਦੇ ਫੈਸਲਾ ਵੀ ਸੁਣਾਤਾ।
bbmb ਬਾਰੇ।
ਚਲੋ।
bbmb ਬਾਰੇ ਅੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੀ ਫੈਸਲਾ ਸੁਣਾ ਦਿੱਤਾ, ਪਰਮਿੰਦਰ ਜੀ।
ਜੀ।
ਉਹਨਾਂ ਨੇ, ਦੇਖੋ, ਉਹ ਜਿਹੜਾ ਰੌਲਾ ਪਿਆ ਹੈ, ਜੀ, ਸਾਰੇ ਦਰਸ਼ਕਾਂ ਨੂੰ ਪਤਾ ਹੀ ਹੈ ਵੀ ਹਰਿਆਣੇ ਨੇ ਵਾਧੂ ਪਾਣੀ ਮੰਗਿਆ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਵੀ ਸਾਡੇ ਕੋਲੇ ਪਾਣੀ ਹੈ ਨਹੀਂ।
ਜੀ।
ਉਹ ਕਹਿੰਦੇ ਜੀ ਨਹੀਂ, ਅਸੀਂ ਤਾਂ ਪਾਣੀ ਲਵਾਂਗੇ। ਹਾਂ। ਕਿਉਂਕਿ bbmb ਤੇ ਸੈਂਟਰ ਦਾ ਕਬਜ਼ਾ ਹੈ। ਉਹਦੇ ਚ ਮੈਂਬਰ ਵੀ ਜ਼ਿਆਦਾਤਰ ਪੰਜਾਬ ਤੋਂ ਬਾਹਰਲੇ ਹੈ। ਉਹਦੇ ਚ ਕੀ ਹੋਇਆ, ਉਹਨਾਂ ਨੇ, bbmb ਨੇ ਫੈਸਲਾ ਕਰ ਲਿਆ ਵੀ ਦੇ ਦਿੱਤਾ ਜਾਵੇ 8500 ਕਿਊਸਕ ਫੁੱਟ ਪਾਣੀ ਹਰਿਆਣੇ ਨੂੰ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਦਲੇਰੀ ਦਿਖਾਈ। ਉਹ ਆਪ ਉੱਥੇ ਪਹੁੰਚ ਗਏ।
ਜੀ।
ਮੌਕੇ ਤੇ ਨੰਗਲ ਡੈਮ ਦੇ ਉੱਤੇ ਆਪ ਪਹੁੰਚ ਗਏ, ਫਲੱਡ ਗੇਟਾਂ ਦੇ ਉੱਤੇ ਖੜ੍ਹ ਕੇ ਉਹਨਾਂ ਨੇ ਆਪ ਦੇਖਿਆ ਵੀ ਕਿੰਨਾ ਪਾਣੀ ਜਾ ਰਿਹਾ।
ਅੱਛਾ, ਇਹ ਵੀ ਇਹ ਵੀ ਦੱਸ ਦਈਏ, cm ਸਾਹਿਬ ਉਹ ਜਾ ਕੇ ਆਏ ਸੀ ਦੂਜੇ ਸੂਬੇ ਦੇ ਵਿੱਚ, ਨੈਚੁਰੋਪੈਥੀ ਦੀ ਜਿਹੜੀ ਹੈਗੀ ਆ ਉਹ ਟ੍ਰੀਟਮੈਂਟ ਲੈ ਕੇ ਆਏ ਸੀ।
ਨਾਲ ਹੀ
ਉਸ ਤੋਂ ਬਾਅਦ ਇੱਕਦਮ ਬੱਬਰ ਸ਼ੇਰ ਨੇ ਜਾ ਕੇ
ਤੇ ਉਸ ਤੋਂ ਬਾਅਦ ਕੀ ਹੋਇਆ?
ਜੀ।
ਸੈਂਟਰ ਤੱਕ ਤਾਰਾਂ ਖੜਕ ਗਈਆਂ। ਸੈਂਟਰ ਨੇ ਹੋਮ ਮਿਨਿਸਟਰ, ਹੋਮ ਸੈਕਟਰੀ ਨੇ ਮੀਟਿੰਗ ਬੁਲਾ ਲਈ।
ਜੀ।
ਪਰ ਪੰਜਾਬ ਇਸ ਗੱਲ ਤੇ ਅੜਿਆ ਰਿਹਾ। ਉਹਦੇ ਖਿਲਾਫ ਨਾਲ ਹੀ ਪੰਜਾਬ ਨੇ ਕੀ ਕੀਤਾ, ਪੰਜਾਬ ਪੁਲਿਸ ਲਾ ਦਿੱਤੀ ਗਈ ਵੀ ਕੋਈ ਇੱਥੇ ਬਾਹਰਲਾ ਬੰਦਾ ਨਹੀਂ ਆਊਗਾ। ਲਾਈ ਤਾਂ ਗਈ ਸੁਰੱਖਿਆ ਕਰਕੇ ਪਰ ਉਹਦੇ ਨਾਲ ਇਹ ਵੀ ਮਕਸਦ ਸੀ, ਕਿਉਂਕਿ ਬਾਰਡਰ ਤੇ ਰੌਲਾ ਪੈ ਗਿਆ ਸੀਗਾ, ਪਾਕਿਸਤਾਨ ਨਾਲ ਸੰਬੰਧ ਜ਼ਿਆਦਾ ਵਿਗੜ ਗਏ।
ਜੀ,
ਬਹਾਨਾ ਤਾਂ ਇਹ ਬਣਾਇਆ ਗਿਆ, ਪਰ ਨਾਲ ਹੀ ਇਹ ਕਹਿ ਦਿੱਤਾ ਗਿਆ ਵੀ ਹੁਣ ਕੋਈ ਕੇਂਦਰ ਦਾ, ਕੋਈ ਸਟੇਟ ਦਾ ਬੰਦਾ ਗੇਟਾਂ ਦੇ ਉੱਤੇ ਨਹੀਂ ਜਾਊਗਾ। ਜਿਹੜਾ ਪਾਣੀ ਜਿਵੇਂ ਜਾ ਰਿਹਾ ਉਵੇਂ ਜਾਊਗਾ, ਇਹਨੂੰ ਛੇੜਖਾਨੀ ਨਹੀਂ ਕਰਨ ਦਿੱਤੀ ਜਾਊਗੀ। bbmb ਬੋਰਡ ਜਿਹੜਾ ਕਿ ਹੁਣ ਉੱਤੋਂ ਉਹਨਾਂ ਨੂੰ ਤਾਰਾਂ ਖੜਕੀਆਂ bbmb ਦੇ ਚੇਅਰਮੈਨ ਨੂੰ ਵੀ ਨਹੀਂ, ਪਾਣੀ ਛੱਡੋ, ਹਰਿਆਣੇ ਨੂੰ ਚਾਹੀਦਾ।
ਉਹ ਚਲਾ ਗਿਆ ਹਾਈ ਕੋਰਟ ਜੀ, ਵੀ ਪੰਜਾਬ ਪੁਲਿਸ ਉੱਥੇ ਲਾ ਦਿੱਤੀ ਗਈ ਹੈ ਜੀ, ਉਹ ਹਟਾਈ ਜਾਵੇ, ਸਾਡੇ ਬੰਦਿਆਂ ਨੂੰ ਉੱਥੇ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਉਹਦਾ ਅੱਜ ਫੈਸਲਾ ਆ ਗਿਆ ਤੁਸੀਂ ਆਹ ਫੈਸਲੇ ਦੀ ਕਾਪੀ ਵੀ ਦੇਖ ਸਕਦੇ ਹੋ।
ਜੀ।
ਉਹਦੇ 'ਚ ਪੰਜਾਬ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਹਟਾਉਣ ਤੋਂ ਨਾਂਹ ਕਰ ਦਿੱਤੀ ਹੈ ਵੀ ਪੰਜਾਬ ਪੁਲਿਸ ਸਿਕਿਉਰਿਟੀ ਤੌਰ ਤੇ ਤਾਂ ਪੰਜਾਬ ਪੁਲਿਸ ਰਹੂਗੀ।
ਸੁਰੱਖਿਆ ਦਾ ਮਸਲਾ।
ਸੁਰੱਖਿਆ ਦਾ ਮਸਲਾ ਹੈ ਵੀ, ਪਰ ਉਹ ਦਖਲ ਨਹੀਂ ਦੇਊਗੀ ਪਾਣੀ ਦੀ ਡਿਵੀਜ਼ਨ 'ਚ। ਨਾਲ ਹੀ ਇਹ ਕਹਿ ਦਿੱਤਾ ਗਿਆ ਵੀ ਪੰਜਾਬ ਦੇ ਅਧਿਕਾਰੀ bbmb ਦੇ ਮਸਲੇ 'ਚ ਦਖਲ ਨਹੀਂ ਦੇਣਗੇ
ਜੀ।
ਪਰ ਈਵਨ then court ਨੇ ਇਹ ਵੀ ਕਿਹਾ ਵੀ ਜੇਕਰ ਇਹਨਾਂ ਦੇ ਵਿੱਚ ਵਿਵਾਦ ਵੱਧਦਾ ਤਾਂ ਕੇਂਦਰ ਸਰਕਾਰ ਵਿੱਚ ਪੈ ਕੇ ਜੋ ਫੈਸਲਾ ਸੁਣਾਊਗੀ, ਉਹ ਸਾਰਿਆਂ ਨੂੰ ਮੰਨਣਾ ਪਵੇ। ਗੱਲ ਉੱਥੇ ਹੀ ਆ ਜਾਂਦੀ ਹੈ ਪਰਮਿੰਦਰ ਜੀ। ਗੱਲ ਤਾਂ ਇਹ ਹੈ ਵੀ ਪਾਣੀ ਵਾਧੂ ਹੈ ਪੰਜਾਬ ਕੋਲੇ ਜਾਂ ਨੰਗਲ ਡੈਮ ਕੋਲੇ?
ਜੀ।
ਪਾਣੀ ਵਾਧੂ ਹੈ ਨਹੀਂ। ਮੁੱਖ ਮੰਤਰੀ ਤੁਹਾਨੂੰ ਬਾਰ-ਬਾਰ ਸਾਰਾ ਡਾਟਾ ਦੇ ਚੁੱਕੇ ਹੈ ਵੀ ਪਿਛਲੇ ਸਾਲ ਪਾਣੀ ਇੰਨਾ ਸੀ ਡੈਮ 'ਚ, ਇਸ ਸਾਲ ਇੰਨਾ ਪਾਣੀ ਘਟ ਗਿਆ। ਕੱਲਾ ਇਹਦੇ 'ਚ ਨਹੀਂ ਘਟਿਆ, ਦੂਜੇ ਡੈਮਾਂ ਦੇ ਵਿੱਚ ਵੀ ਪਾਣੀ ਘਟ ਗਿਆ।
ਦਰਸ਼ੀ ਭਾਜੀ, ਹੈਰਾਨੀ ਦੀ ਗੱਲ ਆ, ਹੁਣ ਉਹ ਖੋਲ੍ਹ ਦਿੱਤਾ ਪਾਣੀ, ਪਾਣੀ ਉਧਰ ਨੂੰ ਖੋਲ੍ਹ ਦਿੱਤਾ ਪੰਜਾਬ ਨੂੰ, ਜਿੱਥੇ ਕਿ ਹੁਣ ਬਹੁਤ ਘਟ ਗਿਆ। ਹੁਣ ਜੇ bbmb ਦੇ ਸਾਰੇ ਚਾਹੇ ਟੈਕਨੀਕਲ ਟੀਮਾਂ ਚੈੱਕ ਕਰ ਲੈਣ, ਤਾਂ ਡੈਮਾਂ ਦੇ ਵਿੱਚ ਪਾਣੀ ਘਟ ਗਿਆ।
ਜੀ ਜੀ।
ਕਿਉਂ? ਕਿਉਂਕਿ ਜਿਹੜੀ ਹੈਗੀ ਆ ਸਿੰਚਾਈ ਸ਼ੁਰੂ ਹੋ ਗਈ ਆ।
ਜੀ ਜੀ।
ਸਿੰਚਾਈ ਸ਼ੁਰੂ ਹੋ ਗਈ ਆ, ਜਿਹੜੇ ਖਾਲੇ ਬਣੇ ਨੇ ਟੇਲਾਂ ਤੱਕ ਪਾਣੀ ਪਹੁੰਚਾਉਣ ਲਈ, ਜਿਹੜਾ ਕਿ ਧਰਤੀ ਹੇਠਲਾ ਪਾਣੀ ਨੂੰ ਕੱਢਣ ਤੋਂ ਬਚਾਇਆ ਜਾ ਸਕੇ। ਡਾਰਕ ਜ਼ੋਨ ਦੇ ਵਿੱਚ ਪੰਜਾਬ ਜਿਹੜਾ ਪਹਿਲਾਂ ਹੀ ਆ ਚੁੱਕਿਆ ਸੀਗਾ, ਉਹਨੂੰ ਬਚਾਇਆ ਜਾ ਚੁੱਕਿਆ, ਕਿਉਂਕਿ ਵਿਧਾਨ ਸਭਾ ਦੇ ਵਿੱਚ ਵੀ ਅੰਕੜੇ ਪੇਸ਼ ਕਰ ਦਿੱਤੇ ਗਏ। ਕਿਉਂਕਿ ਪਹਿਲਾਂ ਜਿਹੜਾ 21% ਜਿਹੜਾ ਹੈਗਾ
ਇਹ ਵੀ ਆਪਾਂ ਪਰਮਿੰਦਰ ਜੀ ਦਰਸ਼ਕਾਂ ਨੂੰ ਦੱਸ ਦਈਏ ਵੀ ਪੰਜਾਬ ਲਈ ਇਹ ਦੁਖਾਂਤ ਹੈ।
ਦੁਖਾਂਤ ਆ ਜੀ।
ਜਦੋਂ ਕੋਈ ਇਹੋ ਜਿਹਾ ਰੌਲਾ ਆਉਂਦਾ ਹੈ, ਸਾਡੇ ਸਿਆਸੀ ਲੀਡਰ ਇਹ ਰੌਲਾ ਤਾਂ ਪਾਉਂਦੇ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ ਹੈ ਜੀ।
ਜੀ।
ਉੱਥੇ ਜੀ ਸਾਡਾ ਤਾਂ ਇੱਕੋ ਹੀ ਮੈਂਬਰ ਹੈ ਜੀ। ਹੁਣ ਆਪਾਂ ਇਹ ਤਾਂ ਹੁਣ ਲੋਕ ਵੀ ਪੁੱਛਦੇ ਆ ਪੰਜਾਬ ਦੇ ਵੀ ਇਹ ਇੱਕ ਮੈਂਬਰ ਅੱਜ ਦਾ ਹੀ ਹੈ ਜੀ?
ਪਹਿਲਾਂ ਸਰਕਾਰਾਂ ਨੇ ਕਿਉਂ ਨਹੀਂ ਰੌਲੇ
ਕਿਸੇ ਨੇ ਕਿਉਂ ਨਹੀਂ ਰੌਲਾ, ਇਹਨਾਂ ਨੇ ਮੁੱਦਾ ਚੱਕਿਆ ਜੀ? ਜਦੋਂ ਇਹ ਕਿਹਾ ਜਾਂਦਾ ਹੈ ਵੀ ਪੰਜਾਬ ਦਾ ਹਿੱਸਾ 60% ਹੈ, ਜਿਹੜਾ ਸਟਾਫ ਦਾ bbmb ਦੇ ਖਰਚੇ ਦਾ ਜਿਹੜਾ ਬੋਝ ਹੈ, ਉਹ ਪੰਜਾਬ ਸੇ 60% ਪਾਇਆ ਜਾ ਰਿਹਾ ਹੈ। ਫਿਰ ਪੰਜਾਬ ਦੇ ਅਧਿਕਾਰੀ, ਪੰਜਾਬ ਦੇ ਸਿਆਸਤਦਾਨ ਪਿਛਲੇ 50 ਸਾਲਾਂ ਤੋਂ 60% ਹਿੱਸਾ ਤਾਂ ਦੇ ਰਹੇ ਆ, ਪਰ ਉਹਨਾਂ ਨੇ 60% ਮੈਂਬਰਾਂ ਦੀ ਕਦੇ ਮੰਗ ਨਹੀਂ ਕੀਤੀ।
ਜੀ, ਜਦ ਕਿ ਇਕੱਲਾ ਹੀ ਹੈਗਾ ਮੈਂਬਰ, ਜਦ ਕਿ ਹਰਿਆਣਾ ਤੇ ਰਾਜਸਥਾਨ ਜੀ।
ਜੇ ਇਸ ਵਾਰੀ ਵੀ ਜਿਹੜਾ ਇਕੱਲਾ ਮੈਂਬਰ
ਜੀ।
ਜਿਹੜੇ ਕ੍ਰਿਸ਼ਨ ਕੁਮਾਰ ਦੀ ਥਾਂ ਤੇ ਹੋਰ ਕੋਈ IAS ਹੁੰਦਾ, ਉਹਨੇ ਇੰਨਾ ਵਿਰੋਧ ਨਹੀਂ ਕਰ ਸਕਣਾ ਸੀ ਪਰਮਿੰਦਰ ਜੀ।
ਦਰਸ਼ੀ ਭਾਜੀ, ਕਿਉਂਕਿ ਐਕਸਪੋਜ਼ ਕਰਤਾ, ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ, ਭਾਵੇਂ ਕਿ ਸਰਬ ਪਾਰਟੀ ਮੀਟਿੰਗ ਹੋ ਗਈ ਆ ਇਸ ਮੁੱਦੇ ਤੇ। ਮੀਟਿੰਗ ਤੋਂ ਬਾਅਦ ਸਾਰੀਆਂ ਪਾਰਟੀਆਂ ਨੇ ਜਿਹੜੀਆਂ, ਸ਼੍ਰੋਮਣੀ ਅਕਾਲੀ ਦਲ ਹੋਇਆ, ਚਾਹੇ ਕਾਂਗਰਸ ਹੋਇਆ, ਚਾਹੇ ਭਾਰਤੀ ਜਨਤਾ ਪਾਰਟੀ, ਜਿਹੜੀ ਕਿ ਮੁੱਖ ਮੰਤਰੀ ਨੂੰ ਮੰਨ ਹੀ ਨਹੀਂ ਰਹੀ ਸੀ, ਉਹਨਾਂ ਨੂੰ ਵੀ ਮੰਨਣਾ ਪੈ ਗਿਆ ਵੀ ਸਾਡਾ ਤਾਂ ਸਾਡਾ ਮੁੱਖ ਮੰਤਰੀ ਇਹ ਅਗਵਾਈ ਕਰੇਗਾ। ਉਹਨਾਂ ਦੀ ਅਗਵਾਈ ਕਬੂਲਣੀ ਪੈ ਗਈ। ਪਰ ਆਪਾਂ ਪਹਿਲਾਂ ਵੀ ਦੱਸ ਕੇ ਹਟੇ ਸੀ ਪਹਿਲੇ ਪ੍ਰੋਗਰਾਮ ਦੇ ਵਿੱਚ, ਉਹਨਾਂ ਦੇ ਹਾਲਾਤ ਪਾਣੀਆਂ ਦੇ ਮੁੱਦੇ ਨੇ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਰ ਲਈ ਵਰਗੇ ਕਰ ਦਿੱਤੇ, ਕਿਉਂਕਿ ਉਹਨਾਂ ਨੂੰ ਅਗਵਾਈ ਕਬੂਲਣੀ ਪੈ ਗਈ। ਤੇ ਬਾਅਦ ਦੇ ਵਿੱਚ ਮੁੱਖ ਮੰਤਰੀ ਨੇ ਸਦਨ ਜਿਹੜਾ ਸੈਸ਼ਨ ਬੁਲਾਇਆ, ਸਪੈਸ਼ਲ ਸੈਸ਼ਨ ਇੱਕ ਦਿਨ ਦਾ, ਉਹਦੇ ਵਿੱਚ ਭਾਵੇਂ ਕਿ ਕਾਂਗਰਸ ਵੱਲੋਂ ਜਿਹੜੇ ਵਿਰੋਧੀ ਧਿਰ ਦੇ ਆਗੂ ਆ ਪ੍ਰਤਾਪ ਸਿੰਘ ਬਾਜਵਾ ਨੇ ਹੁਣੀ ਸਾਫ਼ ਕਹਿੰਦੇ ਰਹੇ ਵੀ ਇਹ ਤੁਹਾਡਾ ਸਾਥ ਆ, ਤੁਸੀਂ ਉਹਨੂੰ ਕਰੋ, ਲਿਆਓ, ਬਿੱਲ ਲਿਆਓ। ਪਰ ਉਹਦੇ ਵਿੱਚ ਰਣਨੀਤੀ ਆਮ ਆਦਮੀ ਪਾਰਟੀ ਨੇ ਅਜਿਹੀ ਬਣਾਈ ਜਿਹੜੀ ਕਿ ਕਾਂਗਰਸ ਨੂੰ ਧੋ ਕੇ ਰੱਖ ਦਿੱਤਾ ਦਰਸ਼ੀ ਭਾਜੀ, ਐਕਸਪੋਜ਼ ਕਰ ਦਿੱਤਾ ਔਰ ਦੱਸਿਆ ਗਿਆ ਵੀ ਤੁਹਾਡੇ ਪੁਰਖਿਆਂ ਦੀਆਂ, ਜਿਹੜੇ ਤੁਹਾਡੇ ਕਾਂਗਰਸ ਦੇ ਆਗੂਆਂ ਦੀਆਂ ਜਿਹੜੀਆਂ ਗਲਤੀਆਂ ਕੀਤੀਆਂ ਹੋਈਆਂ, ਉਹਨਾਂ ਦਾ ਖਮਿਆਜਾ ਅੱਜ ਭੁਗਤ ਰਹੇ ਹਾਂ।
ਜੀ, ਜੀ, ਜੀ।
ਔਰ ਤੁਸੀਂ 1981 ਦੇ ਵਿੱਚ ਜਿਹੜਾ ਹੈਗਾ ਇਹ ਲੈ ਕੇ ਆਏ ਸੀਗੇ, ਜਿਹੜਾ ਕਿ ਇੰਦਰਾ ਗਾਂਧੀ ਨੇ ਫੈਸਲਾ ਕੀਤਾ ਜਦੋਂ SYL ਦਾ ਦੂਜਾ, ਕਿਉਂਕਿ ਉੱਥੇ ਬੁਲਾ ਕੇ, ਕਿਉਂਕਿ ਉਦੋਂ ਪੰਜਾਬ ਦੇ ਵਿੱਚ ਵੀ ਕਾਂਗਰਸ ਦੀ ਸਰਕਾਰ ਸੀ, ਹਰਿਆਣੇ 'ਚ ਵੀ ਤੇ ਔਰ ਰਾਜਸਥਾਨ 'ਚ ਵੀ, ਤਿੰਨਾਂ ਮੁੱਖ ਮੰਤਰੀਆਂ ਨੂੰ ਬੁਲਾ ਕੇ, ਦਰਬਾਰਾ ਸਿੰਘ ਮੁੱਖ ਮੰਤਰੀ ਸੀ ਉਦੋਂ, ਸਾਈਨ ਕਰਾਏ ਗਏ, ਜਾਣੀ ਕਿ ਉਹਨਾਂ ਨੇ
SYL ਦਾ। ਪਰ ਇਹ ਦਰਸ਼ਕਾਂ ਨੂੰ ਇਹ ਵੀ ਆਪਾਂ ਜਾਣਕਾਰੀ ਦੇ ਦਈਏ ਪਰਮਿੰਦਰ ਜੀ, ਇਹਨਾਂ ਪਾਣੀਆਂ ਦੇ ਕੀਤੇ ਫੈਸਲੇ ਅਮਰਿੰਦਰ ਸਿੰਘ ਦੀ 2002 ਤੋਂ 7 ਵਾਲੀ ਸਰਕਾਰ ਦੇ ਵਿੱਚ ਇਦਾਂ ਹੀ ਸਪੈਸ਼ਲ ਸੈਸ਼ਨ ਬੁਲਾ ਕੇ ਸਾਰੇ ਫੈਸਲੇ ਸਰਬਸੰਮਤੀ ਨਾਲ ਰੱਦ ਹੋਏ ਹੋਏ ਆ।
ਜੀ। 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 ਰੱਦ ਹੋਏ ਹੋਏ ਨੇ SYL ਦੇ।
ਜਿੰਨੇ ਵੀ ਪਾਣੀਆਂ ਦੇ ਮਸਲੇ ਆ, ਉਹ ਮਤਾ ਇਕੱਲਾ SYL ਦਾ ਨਹੀਂ, ਵੀ ਜਿੰਨੇ ਵੀ ਪਾਣੀਆਂ ਦੇ ਮਸਲੇ ਆ, ਅਸੀਂ ਸਾਰੇ ਰੱਦ ਕਰਦੇ ਹਾਂ।
ਜੀ। ਉਹਨਾਂ ਨੇ ਰੱਦ ਕਰਤੇ, ਪਰ ਉਹਨਾਂ ਨੇ BBMB ਦਾ ਜਿਹੜਾ ਹੈਗਾ ਉਹ ਬੋਰਡ ਦਾ ਉਸ ਸਮੇਂ ਮੁੱਦਾ ਨਹੀਂ ਰੱਖਿਆ ਗਿਆ।
ਨਹੀਂ, ਇਹੀ ਤਾਂ ਗੱਲ ਹੈ।
ਹਾਂ।
ਪਾਣੀਆਂ ਦੇ ਮਸਲੇ ਰੱਦ ਕਰ ਦਿੱਤੇ ਗਏ। ਉਸ ਤੋਂ ਬਾਅਦ 10 ਸਾਲ ਅਕਾਲੀ ਦਲ ਦੀ ਸਰਕਾਰ ਰਹੀ, 5 ਸਾਲ ਫੇਰ ਅਮਰਿੰਦਰ ਸਿੰਘ ਰਹੇ, 3 ਸਾਲ ਹੁਣ ਇਹਨਾਂ ਦੇ ਹੋ ਗਏ।
ਫਿਰ ਕੈਪਟਨ ਅਮਰਿੰਦਰ ਸਿੰਘ ਸਰਕਾਰ, ਹਾਂ। ਜੀ।
ਕਿਸੇ ਨੇ ਵੀ
ਜੀ।
ਇਹ ਮਤਾ ਤਾਂ ਪਾਸ ਕਰ ਲੈਂਦੇ ਆ, ਉਹ ਤੇ ਕੋਈ ਪਹਿਰਾ ਨਹੀਂ ਦਿੱਤਾ ਗਿਆ।
ਜੀ। ਮਤਾ ਪਾਸ ਭਾਜੀ, ਦੇਖੋ, ਮਤਾ ਰੱਦ ਕਰਤਾ, ਰੱਦ ਕਰਕੇ ਭੇਜਤਾ ਗਵਰਨਰ ਨੂੰ।
ਜੀ।
ਵੱਡੀ ਗੱਲ ਤਾਂ ਵਿੱਚ ਬਿਮਾਰੀ ਇਹ ਵੀ ਹੈ।
ਉਹਦਾ ਪਿੱਛਾ ਕਰਨਾ ਪੈਂਦਾ ਨਾ।
ਤੁਸੀਂ ਦੱਸੋ ਜੀ, ਖੇਤੀਆਂ ਦੇ ਸਮਝੌਤੇ ਸੀ, ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੇ ਜਿਹੜਾ ਸਮਝੌਤੇ ਹੋਏ ਸੀਗੇ, ਉਹ ਵਿਧਾਨ ਸਭਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ, ਲਿਆਂਦੇ ਗਏ, ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਰੱਦ ਕੀਤੇ ਗਏ।
ਜੀ, ਜੀ। ਜੀ, ਜੀ।
ਹਾਂਜੀ, ਰੱਦ ਕਰਕੇ ਉਹ ਭੇਜੇ ਗਏ ਕੇਂਦਰ ਨੂੰ, ਥਰੂ ਗਵਰਨਰ ਹੀ ਭੇਜਣਾ ਹੁੰਦਾ ਨਾ ਜਦੋਂ ਵਿਧਾਨ ਸਭਾ ਦੇ ਵਿੱਚ ਪਾ ਕੇ। ਔਰ ਗਵਰਨਰ ਦੇ ਦਫ਼ਤਰ ਨੇ ਹੇਠਾਂ ਜਾਣੀ ਕਿ ਕਰਕੇ ਰੱਦੀ ਵਾਲੀ ਟੋਕਰੀ 'ਚ ਰੱਖ ਲਏ।
ਉਹੀ ਆਪਾਂ ਕਹਿ ਰਹੇ ਹਾਂ ਵੀ ਇਹ ਕਰ ਤਾਂ ਲੈਂਦੇ ਆ, ਉਹਦਾ ਪਹਿਰਾ ਨਹੀਂ ਦਿੰਦੇ।
ਰੱਦੀ ਵਾਲੀ ਟੋਕਰੀ 'ਚ ਰੱਖ ਲਏ। ਨਹੀਂ, ਮੈਂ ਦੱਸ ਰਿਹਾ ਜੀ, ਪਹਿਰਾ ਦੇਣ ਨੂੰ ਕੀ ਹੈ ਜੀ, ਉਹ ਪਿੱਛੇ ਜਾ ਕੇ ਗਵਰਨਰ ਨੇ ਅਗਾਂਹ ਭੇਜੇ ਹੀ ਨਹੀਂ, ਕਿਉਂਕਿ ਗਵਰਨਰ ਜਿਹੜਾ ਹੈਗਾ ਹਾਊਸ ਇਹੋ ਜਿਹਾ ਹੁੰਦਾ ਵਾ ਜਿਹੜਾ ਕਿ ਕੇਂਦਰ ਦਾ ਕਠਪੁਤਲੀ ਬਣ ਕੇ ਰਹਿ ਜਾਂਦਾ ਵਾ ਕੇਂਦਰ ਸਰਕਾਰ ਦਾ।
ਪਰਮਿੰਦਰ ਜੀ, ਹੁਣ ਸੁਪਰੀਮ ਕੋਰਟ ਦੇ ਫੈਸਲੇ ਕਿੰਨੇ ਆ ਚੁੱਕੇ ਆ?
ਤੇ ਮੈਂ ਦੱਸਦਾ ਜੀ, ਮੈਂ ਦੱਸ ਰਿਹਾ ਜੀ ਭਾਜੀ, ਇੱਕ ਥੋੜਾ ਜਿਹਾ, ਜਿਵੇਂ ਹੁਣ ਖੇਤੀ ਕਾਨੂੰਨਾਂ ਦੀ ਗੱਲ ਕਰਦੇ ਸੀ, ਖੇਤੀ ਕਾਨੂੰਨਾਂ ਨੇ ਮੋਦੀ ਨੇ ਵਾਪਸ ਲੈ ਲਏ।
ਜੀ।
ਜਿਹੜੇ ਸਮਝੌਤੇ ਸੀ ਉਹ ਵਾਪਸ ਲੈ ਲਏ, ਜਿਹੜੇ ਕਾਨੂੰਨ ਬਣਾਇਆ ਸੀ ਖੇਤੀ ਕਾਨੂੰਨ, ਤੇ ਉਹ ਵਾਪਸ ਲੈ ਲਿਆ, ਪਰ ਇਹਨਾਂ ਨੇ ਰੱਦ ਕੀਤੇ ਹੋਏ ਉੱਥੇ ਹੀ ਪਿਆ, ਗਵਰਨਰ ਦੇ ਦਫ਼ਤਰ 'ਚ ਹੀ ਪਿਆ, ਉਹਨੇ ਤਾਂ ਵਾਪਸ ਵੀ ਲੈ ਲਏ।
ਜੀ ਜੀ। ਉਹੀ ਆਪਾਂ ਕਹਿੰਦੇ ਆ ਵੀ ਉਹ ਤੇ ਪਹਿਰਾ ਹੀ ਨਹੀਂ ਦਿੱਤਾ ਜਾਂਦਾ।
ਜੀ।
ਬੁਲਾਉਂਦੇ ਆ, ਸ਼ਾਬਾਸ਼ੇ ਲੈਂਦੇ ਆ, ਵਾਹ ਵਾਹ ਖੜਦੇ ਆ, ਮੁੜ ਕੇ ਚੁੱਪ ਕਰ ਜਾਂਦੇ ਆ।
ਜੀ। ਜੀ।
ਉਧਰ ਨੂੰ ਦੇਖਦੇ ਵੀ ਨਹੀਂ ਵੀ ਅਸੀਂ ਆਹ ਮਤਾ ਪਾਸ ਕੀਤਾ ਸੀ, ਉਹਦਾ ਕੀ ਬਣਿਆ।
ਜੀ।
ਗਵਰਨਰ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ, ਗਵਰਨਰਾਂ ਦੀ ਸੁਪਰੀਮ ਕੋਰਟ ਨੇ ਇੰਨੇ ਇਹਨਾਂ ਨੂੰ ਧੋਤੇ ਆ ਗਵਰਨਰਾਂ ਦੀਆਂ ਪਾਵਰਾਂ ਨੂੰ। ਉਹ ਕਹਿੰਦੇ ਚੁਣੀਆਂ ਹੋਈਆਂ ਸਰਕਾਰਾਂ ਦੇ ਫੈਸਲੇ ਤੁਸੀਂ ਮੰਨਣੇ ਆ, ਜਿਹੜੇ ਕਿ ਲੋਕ ਹਿੱਤਾਂ ਦੇ ਵਿੱਚ ਫੈਸਲੇ ਆਉਂਦੇ ਆ ਤੁਸੀਂ ਉਹ ਵੀ ਰੋਕ ਕੇ ਬਹਿ ਜਾਂਦੇ ਹੋ।
ਕਿਉਂਕਿ ਹਾਂ, ਜਿਵੇਂ ਪਹਿਲਾਂ ਬਨਵਾਰੀ ਲਾਲ ਪੁਰੋਹਿਤ ਜੀ ਸੀਗੇ, ਉਹਨਾਂ ਨੇ ਹਾਂ।
ਨਹੀਂ, ਕਿੰਨੀਆਂ ਸਟੇਟਾਂ ਦੇ ਗਵਰਨਰਾਂ ਦੇ ਉਹਨਾਂ ਦੇ ਆਏ ਸੀ ਕੇਸ ਸੁਪਰੀਮ ਕੋਰਟ 'ਚ। ਸੁਪਰੀਮ ਕੋਰਟ ਨੇ ਸਪਸ਼ਟ ਕਰਤਾ ਇਹਨਾਂ ਨੂੰ, ਗਵਰਨਰਾਂ ਨੂੰ, ਵੀ ਇਹ ਗਲਤ ਕੰਮ ਨਾ ਚਲਾਓ, ਇਹ ਗੱਲ ਤੁਹਾਡੇ ਵਾਸਤੇ ਨਹੀਂ ਠੀਕ, ਤੁਸੀਂ ਸਟੇਟ ਦੀ ਹੈਲਪ ਕਰਨ ਲਈ ਬਣਾਏ ਜਾਂਦੇ ਹੋ, ਨਾ ਕਿ ਉਹਨਾਂ ਦੇ ਰਾਹ 'ਚ ਰੋੜਾ ਬਣਨ ਲਈ।
ਜੀ। ਪਰ ਇਸ ਗਵਰਨਰ ਨੇ ਜਿਹੜਾ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦਾ ਪਤਾ ਸੀ ਵੀ ਕੇਂਦਰ ਦੇ ਖਿਲਾਫ ਹੀ ਹੋਣਾ ਵਾ, ਪਰ ਉਹਨਾਂ ਨੇ ਪ੍ਰਵਾਨਗੀ ਦੇ ਦਿੱਤੀ ਆ।
ਜੀ ਜੀ।
ਇੱਕ ਪੰਜਾਬ ਲਈ ਸੁਭ ਹੋਇਆ।
ਪਰ ਹੁਣ ਦੇਖੋ ਸਾਹਮਣੇ ਆਊਗਾ ਜਿਹੜਾ ਉਹ ਮਤਾ ਪਾਸ ਹੋਇਆ,
ਹਾਂ,
ਉਹ ਮੌਜੂਦਾ ਗਵਰਨਰ ਗੁਲਾਬ ਚੰਦ ਕਟਾਰੀਆ ਕਦੋਂ ਭੇਜਦੇ ਆ ਸੈਂਟਰ ਨੂੰ?
ਭੇਜ ਦਿਆ। ਇਹ ਹੁਣ ਦੇਖਣਾ ਹੋਵੇਗਾ, ਇਹਦੀ ਉਡੀਕ ਕਰਾਂਗੇ। ਹੁਣ ਪ੍ਰਤਾਪ ਸਿੰਘ ਬਾਜਵਾ ਦਾ ਵੀ ਆਪਾਂ ਗੱਲ ਕਰਾਂਗੇ ਵੀ ਪ੍ਰਤਾਪ ਸਿੰਘ ਬਾਜਵਾ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਪੂਰਾ ਐਕਸਪੋਜ਼ ਕਰ ਰਹੇ ਸੀ, ਉਹ ਬੜੇ ਸਹਿਮੇ ਹੋਏ ਨਜ਼ਰ ਆ ਰਹੇ ਸਨ।
ਜੀ ਜੀ।
ਕੀ ਉਹਨਾਂ ਨੂੰ ਜਿਹੜੇ ਕਿ ਹਾਜ਼ਰ ਜਵਾਬ ਸੀ ਦਰਸ਼ੀ ਭਾਜੀ, ਪ੍ਰਤਾਪ ਸਿੰਘ ਬਾਜਵਾ ਤਾਂ ਬਕਾਇਦਾ ਤੌਰ ਤੇ ਗੱਲ ਦਾ ਜਵਾਬ ਦਿੰਦੇ ਸੀ, ਪਰ ਇਸ ਵਾਰੀ ਜਿਹੜੇ ਸਪੈਸ਼ਲ ਸੈਸ਼ਨ ਦੇ ਵਿੱਚ ਉਹ ਬੜੇ ਸਹਿਮੇ ਸੀ, ਬੋਲਣ ਤਾਂ ਲੱਗਦੇ ਸੀ ਪਰ ਮੁੱਖ ਮੰਤਰੀ ਦੀ ਘੁਰਕੀ ਤੋਂ ਉਹ ਚੁੱਪ ਕਰਕੇ ਬੈਠ ਜਾਂਦੇ ਸੀ। ਕੀ ਬੰਬਾਂ ਦਾ ਡਰ ਤਾਂ ਨਹੀਂ ਕਿਤੇ? ਇਹਦੇ ਬਾਰੇ ਵੀ ਥੋੜਾ ਜਿਹਾ ਆਪਾਂ ਕਰ ਲਈਏ, ਬੰਬਾਂ ਦੇ ਫੈਸਲਾ ਵੀ।
ਦੇਖੋ ਉਹ ਵੀ ਪਰਮਿੰਦਰ ਜੀ, ਦੇਖੋ ਉਹ ਬਿਆਨ ਤਾਂ ਦੇ ਬੈਠੇ ਆ,
ਜੀ ਹਾਂ, ਗ੍ਰਨੇਡਾ ਵਾਲਾ
ਪਰ ਉਸ ਤੋਂ ਬਾਅਦ ਤੁਸੀਂ ਦੇਖੋ ਮਾਹੌਲ ਦੇਸ਼ ਦਾ ਕਿਸ ਤਰ੍ਹਾਂ ਬਣ ਗਿਆ।
ਜੀ।
ਉਹ ਹੁਣ ਬਹੁਤ ਸੀਰੀਅਸ ਮਸਲਾ ਹੈ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ ਨਾ ਵੀ
ਜੀ। ਸੂਤਰਾਂ ਦੇ ਹਵਾਲੇ ਤੋਂ ਉਹਨਾਂ ਨੂੰ ਪਤਾ ਲੱਗਿਆ ਵੀ 50 ਬੰਬਾਂ ਦਾ ਜਿਹੜੇ ਗ੍ਰਨੇਡ ਆ ਗਏ ਨੇ, 32 ਅਜੇ
18 ਫੜੇ ਗਏ ਆ, ਨਹੀਂ 18 ਚੱਲ ਗਏ ਆ ਤੇ 32 ਵਾਲੇ ਚੱਲਣੇ ਆ।
ਚੱਲਣੇ ਆ।
ਉਹਦੇ 'ਚ ਤਾਂ ਉਹ ਬੁਰੀ ਤਰ੍ਹਾਂ
ਅੱਛਾ, ਉਹਨਾਂ ਦੇ ਬਿਆਨ ਤੋਂ ਬਾਅਦ ਪੰਜ ਕੱਲ੍ਹ ਫੜੇ ਗਏ, ਪੰਜ ਗ੍ਰਨੇਡ, ਪੰਜ ਪਿਛਲੇ ਹਫ਼ਤੇ ਫੜੇ ਗਏ, ਜਿਹਦੀ 10 ਮੰਨ ਲਓ ਫੜੇ ਗਏ। ਇਹਦਾ ਮਤਲਬ ਕਹਿੰਦੇ ਵੀ ਜਦੋਂ ਉਹਨਾਂ ਦੇ ਬਿਆਨ ਜਿਹੜੇ ਸਾਈਬਰ ਹਾਂ, ਸਾਈਬਰ ਕ੍ਰਾਈਮ ਨੇ ਜਿਹੜੇ ਪੁੱਛਗਿੱਛ ਕਰ ਰਹੀ ਹੈ ਨਾ।
ਉਹਨਾਂ ਦਾ ਵੀ ਫੈਸਲਾ ਆ ਗਿਆ। ਹਾਈ ਕੋਰਟ 'ਚੋਂ ਗਏ ਸੀ ਵੀ ਮੇਰਾ ਜੀ ਇਹ ਫੋਨ ਮੰਗਦੇ ਆ।
ਜੀ।
ਮੈਂ ਫੋਨ ਆਪਦਾ ਕਿਸ ਤਰ੍ਹਾਂ ਦੇ ਦਿਆਂ, ਮੇਰਾ ਪਰਸਨਲ ਫੋਨ।
ਜੀ।
ਉਹਦੇ ਬਾਰੇ ਹੁਣ ਅੱਜ ਹਾਈ ਕੋਰਟ ਦਾ ਉਸ ਕੇਸ ਬਾਰੇ ਨਾ ਫੈਸਲਾ ਆਇਆ।
ਜੀ।
ਫੋਨ ਬਾਰੇ ਤਾਂ ਕੋਈ ਜਾਣਕਾਰੀ ਆਪਣੇ ਕੋਲੇ ਨਹੀਂ, ਜਿਹੜੀ ਮਿਲੀ ਹੈ ਉਹਦੇ ਬਾਰੇ ਇਹ ਹੈ ਵੀ ਹਾਈ ਕੋਰਟ ਨੇ ਕਿਹਾ ਪੁਲਿਸ ਨੂੰ ਵੀ ਐਦਾਂ ਇਹਨਾਂ ਨੂੰ ਬੇਇੱਜ਼ਤ ਨਾ ਕਰੋ।
ਜੀ, ਤੰਗ ਨਾ ਕਰੋ,
ਪਰ ਹੁਣ ਜਿਹੜੇ ਬੰਬਾਂ ਵਾਲੀ ਗੱਲ ਹੈ, ਪੁਲਿਸ ਕਹਿੰਦੀ ਹੈ ਵੀ ਅਸੀਂ ਤਾਂ ਕੁਛ ਤੰਗ ਕਰ ਹੀ ਨਹੀਂ ਰਹੇ, ਵੀ ਇਹ ਬੰਬਾਂ ਦੀ ਜਾਣਕਾਰੀ ਦੇ ਦੇਣ। ਇਹਨਾਂ ਨੇ ਆਪ ਕਿਹਾ, ਅਸੀਂ ਨਹੀਂ ਕਿਹਾ।
ਜਾਂਚ ਤੇ ਰੋਕ ਨਹੀਂ ਲਾਈ, ਹਜੇ ਵੀ ਸੰਮਨ ਜਾਣਗੇ ਲੱਗਦਾ, ਜਾਣਗੇ, ਕਿਉਂਕਿ ਸੰਮਨ ਜਾਣਗੇ ਫਿਰ ਉਹਨਾਂ ਤੋਂ ਪੁੱਛਗਿੱਛ ਹਾਂ, ਸੰਮਨ ਵੀ ਜਾਣਗੇ ਉਹਦੇ ਵਿੱਚ।
ਦੇਖੋ, ਗੱਲ ਤਾਂ ਉੱਥੇ ਹੀ ਆ ਜਾਂਦੀ ਹੈ। ਕਹਿੰਦੇ ਅਸੀਂ ਤਾਂ ਕੁਛ ਕਿਹਾ ਹੀ ਨਹੀਂ, ਅਸੀਂ ਤਾਂ ਜੋ ਇਹਨਾਂ ਨੇ ਕਿਹਾ ਸੀ ਉਹ ਜਾਣਕਾਰੀ।
ਹੁਣ ਅਗਲੀ ਤਰੀਕ ਸ਼ਾਇਦ 22 ਮਈ ਪਈ ਹੈਗੀ ਆ, 22 ਮਈ ਨੂੰ ਜਿਹੜਾ ਹੈਗਾ ਅਗਲੀ ਸੁਣਵਾਈ ਹੋਣੀ ਆ।
ਦੇਖੋ, ਉਹਦੇ 'ਚ ਤਾਂ ਦੋਨਾਂ ਧਿਰਾਂ ਨੂੰ ਅੜਨਾ ਨਹੀਂ ਚਾਹੀਦਾ। ਬਿਆਨ ਦਿੱਤਾ ਗਿਆ, ਲੀਡਰ ਬਿਆਨ ਦਿੰਦੇ, ਆਪਾਂ ਪਹਿਲਾਂ ਵੀ ਆਪਣੇ ਦਰਸ਼ਕਾਂ ਨੂੰ ਕਹਿ ਚੁੱਕੇ ਹਾਂ।
ਪਰ ਦਰਸ਼ੀ ਭਾਜੀ, ਅਜਿਹੇ ਮਸਲੇ ਤੇ, ਚਲੋ ਮੈਂ ਅਜਿਹਾ ਮਸਲੇ ਤੇ ਉਹਦੀ ਟਿੱਪਣੀ ਨਹੀਂ ਕਰ ਰਿਹਾ, ਪਰ ਜਦੋਂ ਸਰਕਾਰਾਂ ਜਾਣੀ ਕਿ ਵਿਰੋਧੀ ਧਿਰ ਦੇ ਆਗੂ ਨੂੰ ਉਹ ਤੇ ਉਹ ਕਰਨ, ਜਿਵੇਂ ਉਹ ਵਿਰੋਧ ਕਰ ਰਹੇ ਆ ਵੀ ਫੜ ਰਹੇ ਆ, ਤਾਂ ਉਹਨੂੰ ਤਾਂ ਸਗੋਂ ਦੀ ਚੁੰਮ ਕੇ ਹੱਥ, ਸਲੂਟ ਮਾਰਨਾ ਚਾਹੀਦਾ, ਜੇਲ੍ਹ ਦੇ ਵਿੱਚ ਜਾ ਕੇ ਬੈਠ ਜਾਣਾ ਚਾਹੀਦਾ। ਉਹ ਇੰਨੇ ਡਰ ਕਿਉਂ ਰਹੇ ਆ? ਕਿਉਂਕਿ ਪੋਲੀਟੀਕਲ ਬੰਦਿਆਂ ਦੀ ਜਿਹੜੀ ਹੈਗੀ ਆ ਪਹਿਲਾ ਸਟੈਪ, ਦੂਜਾ ਸਟੈਪ ਕਹਿੰਦੇ ਇਹ ਜੇਲ੍ਹਾਂ ਹੀ ਹੁੰਦੀਆਂ ਨੇ। ਪ੍ਰਕਾਸ਼ ਸਿੰਘ ਬਾਦਲ ਜੀ ਦੇਖ ਲਓ, ਜਿਹੜੇ ਮਰਹੂਮ ਮੁੱਖ ਮੰਤਰੀ ਰਹੇ ਨੇ।
ਦੇਖੋ, ਆਪਾਂ ਇਹ ਕਹਿਣਾ ਤਾਂ ਨਹੀਂ ਚਾਹੀਦਾ, ਪਰ ਇਹ ਜਿਹੜੇ ਲੀਡਰ ਨੇ ਨਾ, ਇਹ ਉਹ ਜਿਵੇਂ ਭਗਵੰਤ ਮਾਨ ਕਹਿੰਦੇ ਹੁੰਦੇ ਆ ਨਾ, ਇਹ ਤਾਂ ਮੌਜਾਂ ਮਾਣਨ ਵਾਲੇ ਲੀਡਰ ਨੇ।
ਹਾਂ, ਹਾਂ, ਸੋਨੇ ਦਾ ਚਮਚਾ ਮੂੰਹ ਦੇ ਵਿੱਚ ਲੈ ਕੇ ਜੰਮੇ ਹੋਏ ਨੇ, ਹਨਾ?
ਇਹ ਮੌਜਾਂ ਮਾਣਨ ਵਾਲੇ ਲੀਡਰ ਨੇ, ਜੇਲ੍ਹਾਂ 'ਚ ਜਾਣ ਵਾਲੇ ਲੀਡਰ ਨਹੀਂ ਹੈਗੇ।
ਹਾਂ ਜੀ, ਕਿਉਂਕਿ
ਤੁਸੀਂ ਆਪ ਦੇਖੋ ਵੀ ਥਾਣੇ 'ਚ ਤੁਹਾਨੂੰ ਬੁਲਾਇਆ ਜਾ ਰਿਹਾ, ਤੁਸੀਂ ਮੇਲੇ ਲਾ ਲਾ ਕੇ ਜਾ ਰਹੇ ਹੋ।
ਫਿਰ ਕੀ ਤੁਸੀਂ ਜੇਲ੍ਹ ਤੋਂ ਡਰਦੇ ਹੋ? ਜੇਲ੍ਹਾਂ ਵੀ ਜਿਹੜੀਆਂ ਹੈਗੀਆਂ, ਤਾਂ ਤੁਸੀਂ ਤਾਂ ਦੇਖੋ ਜੇਲ੍ਹ ਦੇ ਵਿੱਚ ਆਮ ਜਾ ਕੇ
ਨਾਲ ਦੇ ਸਾਥੀ ਕਿੰਨੇ ਵਾਰੀ ਜੇਲ੍ਹਾਂ 'ਚ ਜਾ ਆਏ। ਪਰ ਇਹ ਥਾਣੇ 'ਚ ਜਾਣ ਤੋਂ ਵੀ ਡਰਦੇ ਆ।
ਪਰ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਲੀਡਰ ਪੱਕਾ ਹੋ ਜਾਂਦਾ, ਭਾਵੇਂ ਕਿ ਦਰਸ਼ੀ ਭਾਜੀ,
ਉਹ ਉਦਾਂ ਹੀ
ਕੇਂਦਰੀ ਜਿਹੜੀ ਕਾਂਗਰਸ ਉਹ ਖੁਸ਼ ਸੀ ਵੀ ਸਾਡਾ ਪ੍ਰਤਾਪ ਸਿੰਘ ਬਾਜਵੇ ਦਾ ਵੱਡਾ ਕੱਦ ਹੋ ਗਿਆ।
ਕਿੰਨੇ ਵਾਰੀ ਐਮਐਲਏ ਬਣ ਚੁੱਕੇ ਆ, ਐਮਪੀ, ਰਾਜ ਸਭਾ ਦੇ ਮੈਂਬਰ,
ਕਾਰਨ ਵੀ ਉਹਨਾਂ ਨੂੰ ਪਤਾ ਨਾ ਵੀ ਜਿਹੜੇ ਪੰਜਾਬ ਦੇ ਵਿੱਚ ਲੀਡਰ ਨੇ ਹੋਰ ਉਹਨਾਂ ਦੇ ਕਲੀਗ ਨੇ, ਉਹ ਲੱਤਾਂ ਖਿੱਚਣ ਵਾਲੇ ਵੀ ਨੇ, ਵੀ ਉਹਨਾਂ ਨੇ ਸ਼ਾਇਦ ਹੋ ਸਕਦਾ ਉਹਦੇ ਪਿੱਛੇ ਨਾ ਆਉਣ, ਇਹ ਵੀ ਹੋ ਸਕਦਾ ਜੀ।
ਆਪਾਂ ਇੱਕ ਦਿਨ ਟਾਈਮ ਰੱਖ ਲਈਏ, ਆਪਾਂ ਸਰਦਾਰ ਪ੍ਰਤਾਪ ਸਿੰਘ ਬਾਜਵੇ ਬਾਰੇ ਹੀ ਲੇਖਾ ਜੋਖਾ ਕਰ ਲਾਂਗੇ।
ਜੀ।
ਪ੍ਰਤਾਪ ਸਿੰਘ ਬਾਜਵਾ ਕੋਈ ਉੱਤੋਂ ਉੱਡ ਕੇ ਆਏ ਜਾਂ ਉੱਤੋਂ ਥੋਪੇ ਗਏ ਲੀਡਰ ਨਹੀਂ ਹੈਗੇ।
ਪ੍ਰਤਾਪ ਸਿੰਘ ਬਾਜਵਾ ਥੱਲਿਓਂ ਉੱਠ ਕੇ ਯੂਥ ਕਾਂਗਰਸ ਤੋਂ ਤੁਰ ਕੇ ਇੱਥੇ ਤੱਕ ਪਹੁੰਚੇ ਨੇ।
ਜੀ।
ਆਪਾਂ ਇੱਕ ਦਿਨ ਸਪੈਸ਼ਲ ਪ੍ਰੋਗਰਾਮ ਜੀ, ਜੀ।
ਪੂਰਾ ਸਪੈਸ਼ਲ ਕਰਾਂਗੇ। ਤੇ ਪਰ ਫਿਰ ਵੀ ਜਿਹੜਾ ਕਿ ਪ੍ਰਤਾਪ ਸਿੰਘ ਬਾਜਵਾ
ਪੂਰਾ ਲੇਖਾ ਜੋਖਾ ਕਰ ਦਿਆਂਗੇ
ਜੀ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਬਾਰੇ ਜਿਹੜਾ ਹੈਗਾ, ਜਦੋਂ ਇਹਨਾਂ ਦੇ FIR ਦਰਜ ਹੋਈ ਆ ਗ੍ਰਨੇਡਾਂ ਵਾਲੀ, ਉਹਦੇ ਤੇ ਭਾਰਤੀ ਜਨਤਾ ਪਾਰਟੀ ਨੇ ਕਹਿੰਦੇ ਰੱਜ ਕੇ ਪ੍ਰੋਟੈਸਟ ਕੀਤਾ, ਵਿਰੋਧ ਕੀਤਾ, ਪਰ ਕਾਂਗਰਸ ਦੇ ਲੀਡਰਾਂ ਨੇ ਓਨਾ ਖੁੱਲ੍ਹ ਕੇ ਨਹੀਂ ਮੈਦਾਨ 'ਚ ਆਏ। ਕਿ ਕਿਤੇ ਜਿਹੜਾ ਹੈਗਾ ਕੁਛ ਨਾ ਕੁਛ ਜਿਹੜਾ ਹੈਗਾ ਜ਼ਰੂਰ ਕਾਲਾ ਵਾ ਇਹਦੇ ਵਿੱਚ, ਆਉਣ ਵਾਲੇ ਸਮੇਂ 'ਚ ਭਾਜੀ ਭਵਿੱਖ ਵਿੱਚ ਦੇਖਾਂਗੇ ਵੀ ਭਾਰਤੀ ਜਨਤਾ ਪਾਰਟੀ ਨੂੰ ਕਿਉਂ ਜਾਗਿਆ ਹੇਜ ਪ੍ਰਤਾਪ ਸਿੰਘ ਬਾਜਵਾ ਦਾ, ਕਿਉਂਕਿ ਉਹਨਾਂ ਨੇ ਖੁੱਲ੍ਹ ਕੇ ਸਪੋਰਟ ਕੀਤੀ ਔਰ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੀ, ਉਹਨਾਂ ਦੇ ਵਿਰੁੱਧ ਦਿੱਤੇ ਗਏ ਮੁਕੱਦਮੇ ਦੀ ਨਿੰਦਾ ਵੀ ਕੀਤੀ, ਪਰ ਕਾਂਗਰਸੀ ਲੀਡਰਾਂ ਨੇ ਖੁੱਲ੍ਹ ਕੇ ਨਹੀਂ ਮੈਦਾਨ ਦੇ ਵਿੱਚ ਆਏ। ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਸਾਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਲੇਖਾ ਜੋਖਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।